ਉਹ ਬੰਦੇ ਨੇ ਮੇਰੇ ਮਾਰੀ ਨਾ। ਮੇਰੀ ਵੀਡੀਓ ਬਣਨ ਲੱਗ ਰਹੀ, ਲਾਈਵ ਚੱਲ ਰਿਹਾ, ਮੈਂ ਰੋਕਦਾ। ਮੇਰੇ ਮਾਰੀ ਨਾ। ਓਏ, ਮੇਰੀ ਲੱਤ ਤੋੜਤੀ ਬੰਦੇ ਨੇ। ਓਏ, ਮੇਰੇ ਮਾਰੀ ਨਾ ਬਾਈ, ਮੇਰੇ ਮਾਰੀ ਨਾ। ਤੇਰੀ ਵੀ ਹੋ ਰਿਹਾ। ਮੇਰਾ ਮਾਰਿਆ ਨਾ, ਗੱਲ ਸੁਣ ਲੈ। ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀ। ਕੰਮ ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ, ਮੈਂ ਲਾਈਵ ਹੋ ਰਿਹਾ, ਦੇਖ ਲੈ ਮੈਨੂੰ ਟੋਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ, ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮੇਰੀ ਗੱਲ ਸੁਣ ਓਏ, ਆ ਦੇਖੋ ਬਾਈ, ਇੱਕ ਮਿੰਟ, ਅੱਲਾ ਆ ਜਾ, ਆ ਜਾ, ਖੜ ਜਾ। ਅਸੀਂ ਬਾਈ ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ ਮੇਰੇ ਨਾਲ ਹੋ ਨਹੀਂ ਰਿਹਾ ਧੱਕਾ। ਬਾਈ ਗਲਤ ਗੱਲ ਆ ਗਈ ਹੈ, ਮੈਂ ਪੱਤਰਕਾਰ ਆ ਰਹੇ ਨੇ, ਥਾਣੇ ਨੇ ਬਣਾਂਗੇ। ਬਾਈ ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੇ ਹੈਗਾ ਅਥਾਰਟੀ ਸਾਡੇ ਕੋਲੇ। ਬਾਈ ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮੰਗਤੇ ਆ ਕਿ ਉਤਰੇ ਫਿਰਦੇ ਆ? ਭਾਈ ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਤੂੰ ਸਾਡਾ ਨੰਬਰ ਲੈ, ਅਸੀਂ ਤੇਰੇ ਨਾਲ ਆ।
ਉਹ ਬੰਦੇ ਨੇ ਮੇਰੇ ਮਾਰੀ ਨਾ। ਮੇਰੀ ਵੀਡੀਓ ਬਣਨ ਲੱਗ ਰਹੀ, ਲਾਈਵ ਚੱਲ ਰਿਹਾ, ਮੈਂ ਰੋਕਦਾ। ਮੇਰੇ ਮਾਰੀ ਨਾ। ਓਏ, ਮੇਰੀ ਲੱਤ ਤੋੜਤੀ ਬੰਦੇ ਨੇ। ਓਏ, ਮੇਰੇ ਮਾਰੀ ਨਾ ਬਾਈ, ਮੇਰੇ ਮਾਰੀ ਨਾ। ਤੇਰੀ ਵੀ ਹੋ ਰਿਹਾ। ਮੇਰਾ ਮਾਰਿਆ ਨਾ, ਗੱਲ ਸੁਣ ਲੈ। ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀ। ਕੰਮ ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ, ਮੈਂ ਲਾਈਵ ਹੋ ਰਿਹਾ, ਦੇਖ ਲੈ ਮੈਨੂੰ ਟੋਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ, ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮੇਰੀ ਗੱਲ ਸੁਣ ਓਏ, ਆ ਦੇਖੋ ਬਾਈ, ਇੱਕ ਮਿੰਟ, ਅੱਲਾ ਆ ਜਾ, ਆ ਜਾ, ਖੜ ਜਾ। ਅਸੀਂ ਬਾਈ ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ ਮੇਰੇ ਨਾਲ ਹੋ ਨਹੀਂ ਰਿਹਾ ਧੱਕਾ। ਬਾਈ ਗਲਤ ਗੱਲ ਆ ਗਈ ਹੈ, ਮੈਂ ਪੱਤਰਕਾਰ ਆ ਰਹੇ ਨੇ, ਥਾਣੇ ਨੇ ਬਣਾਂਗੇ। ਬਾਈ ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੇ ਹੈਗਾ ਅਥਾਰਟੀ ਸਾਡੇ ਕੋਲੇ। ਬਾਈ ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮੰਗਤੇ ਆ ਕਿ ਉਤਰੇ ਫਿਰਦੇ ਆ? ਭਾਈ ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਤੂੰ ਸਾਡਾ ਨੰਬਰ ਲੈ, ਅਸੀਂ ਤੇਰੇ ਨਾਲ ਆ।
ਉਹ ਬੰਦੇ ਨੇ ਮੇਰੇ ਮਾਰੀ ਨਾ। ਮੇਰੀ ਵੀਡੀਓ ਬਣਨ ਲੱਗ ਰਹੀ, ਲਾਈਵ ਚੱਲ ਰਿਹਾ, ਮੈਂ ਰੋਕਦਾ। ਮੇਰੇ ਮਾਰੀ ਨਾ। ਓਏ, ਮੇਰੀ ਲੱਤ ਤੋੜਤੀ ਬੰਦੇ ਨੇ। ਓਏ, ਮੇਰੇ ਮਾਰੀ ਨਾ ਬਾਈ, ਮੇਰੇ ਮਾਰੀ ਨਾ। ਤੇਰੀ ਵੀ ਹੋ ਰਿਹਾ। ਮੇਰਾ ਮਾਰਿਆ ਨਾ, ਗੱਲ ਸੁਣ ਲੈ। ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀ। ਕੰਮ ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ, ਮੈਂ ਲਾਈਵ ਹੋ ਰਿਹਾ, ਦੇਖ ਲੈ ਮੈਨੂੰ ਟੋਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ, ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ। ਮੈਨੂੰ ਸਾਈਡ ਤੇ ਕਰਨੇ ਫਿਰ। ਸਾਈਡ ਤੇ ਕਰ, ਮੇਰੀ ਗੱਲ ਸੁਣ। ਓਏ, ਆ ਦੇਖੋ ਬਾਈ, ਇੱਕ ਮਿੰਟ, ਅੱਲਾ ਆ ਜਾ, ਆ ਲੈ, ਖੜ ਜਾ।
ਯਾਰ, ਸ਼ਰੇਆਮ।
ਅੱਛਾ ਬਾਈ, ਲਾਈਵ ਹੋਵਾਂਗੇ ਅਸੀਂ। ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ, ਮੇਰੇ ਨਾਲ ਹੋ ਰਿਹਾ ਧੱਕਾ।
ਗਰੀਬ ਮਾਰੀ ਕਰ ਰਹੇ ਨੇ।
ਬਾਈ, ਗਲਤ ਗੱਲ ਆ ਗਈ ਹੈ, ਮੈਂ ਪੱਤਰਕਾਰ ਆ ਰਹੇ ਨੇ, ਥਾਣੇ ਨੇ ਬਣਾਂਗੇ ਬਾਈ। ਮੇਰੇ ਉੱਤੇ ਮਸੀਤ ਦਾ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੇ ਹੈਗਾ ਅਥਾਰਟੀ ਸਾਡੇ ਕੋਲੇ ਬਾਈ। ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮੰਗਤੇ ਆ ਕਿ ਉਤਰੇ ਫਿਰਦੇ ਆ?
ਵੀਡੀਓ ਨਹੀਂ ਬਣਾਉਣੀ ਹੈਗੀ।
ਭਾਈ, ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਤੂੰ ਸਾਡਾ ਨੰਬਰ ਲੈ, ਅਸੀਂ ਤੇਰੇ ਨਾਲ।